ਠੀਕ ਹੈ ਮਣੀ ਜੀ। ਸਰ, ਦੱਸ ਦਿਓ ਪ੍ਰੈਸ।
ਸਭ ਤੋਂ ਪਹਿਲਾਂ ਸਾਰੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਅੱਜ ਦੀ ਇਸ ਪ੍ਰੈਸ ਵਾਰਤਾ 'ਚ ਲਾਲਚੰਦ ਕਟਾਰੂਚੱਕ ਜੀ, ਮੇਰੇ ਕੈਬਨਿਟ ਕਲੀਗ ਰੰਧਾਵਾ ਸਾਹਿਬ, ਐਮਐਲਏ ਸਾਹਿਬਾਨ, ਸਾਡੇ ਸਾਰੇ ਦਰਜਾ ਬਦਰਜਾ ਅਧਿਕਾਰੀਗਣ ਔਰ ਸਾਰੇ ਐਮਐਲ ਸੌਰੀ ਹਲਕਾ ਇੰਚਾਰਜ ਸਾਹਿਬਾਨ। ਸੋ ਬਹੁਤ ਹੀ ਅੱਜ ਦੀ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਉਹ ਪ੍ਰਸ਼ਾਸਨ ਦੇ ਨਾਲ ਹੋਈ ਆ, ਕਿਉਂਕਿ ਪਿਛਲੇ ਦਿਨੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਿਆਂ ਦੇ ਵਿਰੁੱਧ ਆਖਰੀ ਹਮਲਾ ਕਰਨ ਦੇ ਲਈ ਅੰਤਮ ਜਿਹੜਾ ਯੁੱਧ ਚੱਲ ਰਿਹਾ ਹੈਗਾ, ਉਹਦੇ ਵਿੱਚ ਅੰਤਮ ਅੰਜਾਮ ਤੱਕ ਲੈ ਕੇ ਜਾਣ ਲਈ, ਅੰਤਮ ਲੜਾਈ ਦੇ ਦੌਰ 'ਚ ਦਾਖਲ ਹੋਣ ਲਈ ਸਾਡੀ ਕਮੇਟੀ ਦਾ ਗਠਨ ਕੀਤਾ, ਜਿਹਦੇ ਵਿੱਚ ਮੈਨੂੰ ਚੇਅਰ ਬਣਾਇਆ। ਯੁੱਧ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਜਿਹੜੀ ਆ ਹੋਈ ਆ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਸਫਾਇਆ ਕਰਨਾਗਾ, ਮੁਕੰਮਲ ਤਹਿਸ ਨਹਿਸ ਕਰਕੇ ਰੱਖਣਾਗਾ ਉਹ ਸਿਸਟਮ ਜਿਹੜਾ ਬਹੁਤ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ 'ਚ ਪੈਦਾ ਕੀਤਾ ਸੀਗਾ। ਕਿਉਂਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਦੀ ਸਰਕਾਰ ਆਈ, ਉਸ ਸਮੇਂ ਪੰਜਾਬ ਦੇ ਅੰਦਰ ਸਿੰਥੈਟਿਕ ਡਰੱਗਸ, ਨਸ਼ਿਆਂ ਦਾ ਨੀਂਹ ਪੱਥਰ ਜਿਹੜਾ ਉਹਨਾਂ ਦੀ ਸਰਕਾਰਾਂ ਨੇ ਰੱਖਿਆ ਪੰਜਾਬ 'ਚ। ਤੁਸੀਂ ਦੇਖਿਓ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਪੰਜਾਬ ਦੇ ਅੰਦਰ ਚਿੱਟੇ ਦਾ ਬੋਲਬਾਲਾ ਰਿਹਾ। ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਉਸ ਸਮੇਂ ਚਿੱਟੇ ਦਾ ਵਪਾਰ ਜਿਹੜਾ ਪੰਜਾਬ ਸਿਖਰਾਂ ਤੇ ਪਹੁੰਚ ਗਿਆ। ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਸਹੁੰ ਲਾ ਕੇ ਸਹੁੰ ਖਾਧੀ, ਕੀ ਕਿਹਾ ਸੀਗਾ ਕਿ ਮੈਂ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰ। ਪਰ ਲੇਕਿਨ ਪੰਜ ਸਾਲ ਉਹਨਾਂ ਦੀ ਸਰਕਾਰ ਨੇ ਵੀ, ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਨਸ਼ੇ ਦੇ ਵਪਾਰੀਆਂ ਦਾ, ਨਸ਼ੇ ਦੇ ਤਸਕਰਾਂ ਦਾ ਸਾਥ ਦਿੱਤਾ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ, ਅਸੀਂ ਨਸ਼ਿਆਂ ਦੇ ਖਿਲਾਫ ਸਭ ਤੋਂ ਵੱਧ ਵੱਡਾ ਹਮਲਾ ਕੀਤਾ ਔਰ ਸਭ ਤੋਂ ਵੱਧ ਰਿਕਵਰੀਆਂ ਹੋਈਆਂ, ਸਭ ਤੋਂ ਵੱਧ ਦੋਸ਼ੀ ਫੜ ਕੇ ਜੇਲ੍ਹਾਂ 'ਚ ਰੱਖੇ ਗਏ ਔਰ ਕਨਵਿਕਸ਼ਨ ਰੇਟ, ਸਜ਼ਾ ਕਰਾਉਣ ਦੀ ਦਰ ਜਿਹੜੀ ਅਕਾਲੀ ਦਲ ਬੀਜੇਪੀ ਦੇ ਸਮੇਂ ਔਰ ਕਾਂਗਰਸ ਪਾਰਟੀ ਦੇ ਸਮੇਂ ਬਵੰਜਾ ਪਰਸੈਂਟ ਸੀਗੀ, ਅੱਜ ਉਹ ਵੱਧ ਕੇ ਛਿਆਸੀ ਪਰਸੈਂਟ ਹੋਈ ਹੈ। ਯਾਨੀ ਕਿ ਅੱਗੇ ਦੋਸ਼ੀ ਫੜ ਵੀ ਲਏ ਜਾਂਦੇ ਸੀਗੇ, ਬਟ ਲੇਕਿਨ ਉਹਨਾਂ ਨੂੰ ਅਦਾਲਤਾਂ ਜਾ ਕੇ ਬਰੀ ਕਰਵਾ ਦਿੱਤਾ ਜਾਂਦਾ ਸੀਗਾ। ਔਰ ਸਾਡੀ ਸਰਕਾਰ ਦੇ ਸਮੇਂ ਕਨਵਿਕਸ਼ਨ ਰੇਟ, ਜਿਹਨੂੰ ਆਪਾਂ ਕਹਿੰਦੇ ਨੇ ਸਜ਼ਾ ਦੀ ਦਰ ਜਿਹੜੀ ਆ, ਉਹ ਛਿਆਸੀ ਪਰਸੈਂਟ ਤੱਕ ਪਹੁੰਚੀ ਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਕੰਮ ਕਰ ਰਹੀ ਹੈ, ਜਿਹੜੀ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੀ ਆ। ਹੁਣ ਜਿਹੜਾ ਆਖਰੀ ਅਸੀਂ ਹਮਲਾ ਸ਼ੁਰੂ ਕੀਤਾਗਾ, ਆਖਰੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਕਿਉਂਕਿ ਇਸ ਮੁਹਿੰਮ ਦੇ ਜ਼ਰੀਏ ਅਸੀਂ ਹਰ ਪਿੰਡ ਤੱਕ ਜਾਵਾਂਗੇ, ਅਸੀਂ ਹਰ ਸ਼ਹਿਰ ਤੱਕ ਜਾਵਾਂਗੇ, ਅਸੀਂ ਉਸ ਹਰ ਵਿਅਕਤੀ ਤੱਕ ਜਾਵਾਂਗੇ, ਚਾਹੇ ਜਿਹੜਾ ਨਸ਼ਾ ਕਰਦਾਗਾ ਜਾਂ ਜਿਹੜਾ ਨਸ਼ਾ ਵੇਚਦਾਗਾ। ਜਿਹੜਾ ਨਸ਼ਾ ਵੇਚਦਾਗਾ ਉਹਨੂੰ ਫੜ ਕੇ ਜੇਲ੍ਹਾਂ 'ਚ ਡੱਕਾਂਗੇ, ਉਹਦੀ ਪ੍ਰਾਪਰਟੀ ਵੀ ਜਿਹੜੀ ਆ ਅਟੈਚ ਕਰਾਂਗੇ, ਪ੍ਰਾਪਰਟੀ ਵੀ ਸਰਕਾਰ ਕੋਲ ਲੈ ਕੇ ਜਾਵਾਂਗੇ। ਔਰ ਜਿਹੜਾ ਨਸ਼ਾ ਕਰਦਾਗਾ ਉਹਦੇ ਨਾਲ ਅਸੀਂ ਹਮਦਰਦੀ ਭਰਿਆ ਵਤੀਰਾ ਬਣਾ ਕੇ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਵੀ ਦਾਖਲ ਕਰਾਵਾਂਗੇ, ਉਹਦਾ ਅਸੀਂ ਇਲਾਜ ਵੀ ਕਰਾਵਾਂਗੇ। ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਕਰਕੇ ਹੀ ਹੋਇਆਗਾ ਕਿ ਉਹਨਾਂ ਨੇ ਮਾਹੌਲ ਐਸਾ ਬਣਾਤਾ, ਯੂਥ ਦੇ ਅੰਦਰ ਨੈਗੇਟਿਵ ਮਾਹੌਲ ਪੈਦਾ ਕਰਤਾ ਕਿ ਪੰਜਾਬ 'ਚ ਨੌਕਰੀਆਂ ਨਹੀਂ ਮਿਲਣੀਆਂ। ਤੁਸੀਂ ਦੇਖੋ, ਜੇ ਮੈਂ ਦੋ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਗੱਲ ਕਰਾਂ, ਸਾਰੀਆਂ ਸੱਤ ਅੱਠ ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ 'ਚ ਮਿਲੀਆਂ। ਜੇਕਰ ਪਿਛਲੇ ਉਸ ਤੋਂ ਪਿਛਲੇ ਦਸ ਸਾਲ ਦੇ ਟੈਨਿਓਰ ਦੀ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੇ ਸਮੇਂ ਦੀ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਦੀ, ਤਾਂ ਉਸ ਸਮੇਂ ਸਾਰੀਆਂ ਹੀ ਵੀਹ ਬਾਈ ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ 'ਚ ਮਿਲੀਆਂ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਫ ਔਰ ਸਿਰਫ ਤਿੰਨਾਂ ਸਾਲਾਂ 'ਚ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ ਯੂਥ ਦੇ ਅੰਦਰ, ਪੰਜਾਬ ਦੇ ਨੌਜਵਾਨ ਦੇ ਅੰਦਰ ਇੱਕ ਆਤਮ ਵਿਸ਼ਵਾਸ ਪੈਦਾ ਕੀਤਾ ਗਿਆ, ਇੱਕ ਲੋਕਾਂ ਦੇ ਅੰਦਰ ਇਹ ਵਿਸ਼ਵਾਸ ਪੈਦਾ ਕੀਤਾ ਗਿਆ ਕਿ ਪੰਜਾਬ ਜਿਹੜਾ ਗਾ ਉਹ ਵੀ ਜਿੱਥੇ ਸੂਰਬੀਰਾਂ ਦੀ ਧਰਤੀ ਆ, ਉੱਥੇ ਵੀ ਮੈਂ ਸਮਝਦਾ ਰੁਜ਼ਗਾਰ ਮਿਲ ਸਕਦਾ ਗਾ। ਜੇ ਅੱਜ ਪੰਜਾਬ ਦੇ ਅੰਦਰ ਅਠਾਸੀ ਹਜ਼ਾਰ ਕਰੋੜ ਦਾ ਨਿਵੇਸ਼ ਹੋਇਆਗਾ, ਅਠਾਸੀ ਹਜ਼ਾਰ ਕਰੋੜ ਦੇ ਪੰਜਾਬ ਦੇ ਅੰਦਰ ਵਪਾਰ ਆਏ ਨੇਗੇ, ਤਾਂ ਇਸ ਗੱਲ ਦੀ ਸਬੂਤ ਆ ਕਿ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਡਿਵੈਲਪਮੈਂਟ ਹੋ ਰਹੀ ਆ, ਤਰੱਕੀ ਹੋ ਰਹੀ ਆ। ਉਹਨਾਂ ਅਠਾਸੀ ਹਜ਼ਾਰ ਕਰੋੜ ਦੇ ਨਾਲ ਲਗਭਗ ਪੰਜ ਹਜ਼ਾਰ ਪੰਜ ਸੌਰੀ ਪੰਜ ਲੱਖ ਲਗਭਗ ਪੰਜ ਲੱਖ ਨੌਜਵਾਨਾਂ ਨੂੰ ਸਿੱਧੇ ਰੂਪ 'ਚ ਰੁਜ਼ਗਾਰ ਮਿਲਿਆ ਗਿਆ। ਯਾਨੀ ਕਿ ਇਨਡਾਇਰੈਕਟਲੀ ਮੀਨਸ ਕੋਈ ਪੱਚੀ ਹਜ਼ਾਰ ਤੇ ਲੱਗ ਗਿਆ, ਕੋਈ ਤੀਹ ਹਜ਼ਾਰ ਤੇ ਲੱਗ ਗਿਆ, ਕੋਈ ਪੰਜਾਹ ਹਜ਼ਾਰ ਤੇ ਲੱਗ ਗਿਆ, ਕੋਈ ਲੱਖ ਰੁਪਏ ਤੇ ਲੱਗ ਗਿਆ। ਪਰ ਲੇਕਿਨ ਪੁਰਾਣੀ ਸਰਕਾਰ ਨੇ ਕਦੇ ਕੋਵਿਡ ਦਾ ਬਹਾਨਾ ਲਾਇਆ, ਕਦੇ ਕੋਈ ਹੋਰ ਬਹਾਨਾ ਲਾਇਆ, ਬਟ ਲੇਕਿਨ ਉਹਨਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਕੀਤਾ। ਪਰ ਲੇਕਿਨ ਇਹ ਆਖਰੀ ਹਮਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਟਾਰਟ ਕੀਤਾ ਗਾ। ਮੈਂ ਸਾਰੇ ਅਧਿਕਾਰੀਗਣ ਦੀ ਮੀਟਿੰਗ ਲਈ ਆ ਕਿ ਕਿੰਨੇ ਕੇਸ ਰਜਿਸਟਰਡ ਹੋ ਰਹੇ ਨੇ, ਜਿਹੜੇ ਹੌਟ ਸਪੌਟ ਨੇਗੇ ਉਹ ਆਇਡੈਂਟੀਫਾਈ ਕੀਤੇ ਜਾ ਰਹੇ ਨੇਗੇ, ਹਸਪੀਟਲਾਂ ਦੇ ਅੰਦਰ ਕੀ ਪ੍ਰਬੰਧ ਆ, ਉਹ ਸਾਰਾ ਜਾਇਜ਼ਾ ਲਿਆ ਗਿਆ। ਜਿੱਥੇ ਜਿੱਥੇ ਘਾਟ ਆ, ਜਿਹੜੀ ਘਾਟ ਜਿਹੜੀ ਆ ਉਹ ਸਾਹਮਣੇ ਆਈ ਆ, ਆਉਣ ਵਾਲੇ ਸਮੇਂ 'ਚ ਉਹ ਸਾਰੀ ਘਾਟ ਪੂਰੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਜਿਹੜਾ ਕੋਈ ਨਸ਼ਾ ਕਰਦਾਗਾ ਉਹਦਾ ਅੱਛਾ ਇਲਾਜ ਹੋ ਸਕੇ, ਔਰ ਜਿਹੜਾ ਨਸ਼ਾ ਵੇਚਦਾਗਾ ਜਾਂ ਤਾਂ ਉਹ ਪੰਜਾਬ ਛੱਡ ਜੂਗਾ ਜਾਂ ਫਿਰ ਉਹਨੂੰ ਜਿਹੜਾ ਹੈ ਕਾਨੂੰਨ ਦੇ ਮੁਤਾਬਕ ਸਲਾਖਾਂ ਦੇ ਪਿੱਛੇ ਜਾਣਾ ਪਊ।
ਐਕਸ਼ਨ ਲੇਟ ਕਿਉਂ, ਮੰਤਰੀ ਸਾਹਿਬ? ਐਕਸ਼ਨ ਤਿੰਨ ਸਾਲ ਕਰੀ।
ਕੋਈ ਐਕਸ਼ਨ ਲੇਟ ਨਹੀਂ ਹੈਗਾ। ਪਿਛਲੇ ਤਿੰਨਾਂ ਸਾਲਾਂ 'ਚ, ਮੈਂ ਪਹਿਲਾਂ ਦੁਹਰਾ ਰਿਹਾ ਦੁਬਾਰੇ ਕਿ ਤਿੰਨਾਂ ਸਾਲਾਂ 'ਚ ਜਿੰਨੀਆਂ ਰਿਕਵਰੀਆਂ ਪਿਛਲੇ ਪੰਦਰਾਂ ਸਾਲਾਂ 'ਚ ਹੋਈਆਂ ਸੀਗੀਆਂ, ਉਦੋਂ ਵੱਧ ਰਿਕਵਰੀਆਂ ਜਿਹੜੀਆਂ ਉਹ ਤਿੰਨਾਂ ਸਾਲਾਂ 'ਚ ਹੋਈਆਂ ਨੇ। ਤਾਂ ਆਖਰੀ ਜਿਹਨੂੰ ਹੱਲਾ, ਇੱਕ minute please, please let me complete. ਆਖਰੀ ਤਿੰਨਾਂ ਸਾਲਾਂ 'ਚ ਤਿੰਨ ਜਿਹੜਾ ਹੋਇਆ ਕੰਮ, ਉਹ ਪਿਛਲੇ ਪੰਦਰਾਂ ਸਾਲਾਂ 'ਚ ਨਹੀਂ ਹੋਇਆ ਸੀ। ਹੁਣ ਦੋ ਸਾਲਾਂ 'ਚ ਅਸੀਂ ਬਿਲਕੁਲ ਇਸ ਜਿਹੜਾ ਸਿਸਟਮ ਆ, ਜਿਹੜਾ ਬਚਿਆ ਖੁਚਿਆ ਸਿਸਟਮ ਆ, ਉਹਨੂੰ ਤਹਿਸ ਨਹਿਸ ਕਰਾਂਗੇ।
ਸਰ, ਰਿਕਵਰੀ ਜ਼ਿਆਦਾ ਹੋਣ ਦਾ।